ਪਹੁੰਚਣ ਤੇ ਧੰਨਵਾਦੀ ਹਾਂ ਜਿਨ੍ਹਾਂ ਨੇ, ਕਿਉਂਕਿ ਮੈਂ ਤੁਹਾਨੂੰ ਟਾਈਮ ਵੀ ਜੋ ਮੈਨੂੰ ਮੁਲਾਜ਼ਮਾਂ ਨੇ ਸਮਾਂ ਦਿੱਤਾ ਸੀਗਾ ਨਿਕਲਣ ਲੱਗਿਆ ਵੀ ਅਸੀਂ 9 ਕੁ ਵਜੇ, 9:15 ਪਹੁੰਚ ਜਾਵਾਂਗੇ, ਉਸ ਹਿਸਾਬ ਨਾਲ ਮੈਂ ਬੋਲਿਆ। ਜੋ ਕਿ ਇਹਦੇ 10 ਵਜੇ ਦਾ ਤੁਹਾਨੂੰ ਵੇਟ ਬਣਾ ਕਰਾਉਂਦੇ, 10 ਵਜੇ ਦੀ ਪਲੱਸ ਹੋ ਗਿਆ ਸਮਾਂ। ਚਲੋ, ਤੁਹਾਡਾ ਧੰਨਵਾਦ ਆ। ਔਰ ਜਿਵੇਂ ਪੂਰੇ ਪੰਜਾਬੀ ਔਰ ਸਾਰੇ ਮੀਡੀਆ ਨੇ ਜਿਵੇਂ ਪੂਰੇ ਮੋਰਚੇ ਵਿੱਚ ਸਾਡਾ ਸਹਿਯੋਗ ਕੀਤਾ, ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਦੇਖੋ, ਜਿਹੜਾ 19 ਨੂੰ ਸਾਨੂੰ ਲੱਗਦਾ ਵੀ ਮੇਰੀ ਨਿਗਾਹ 'ਚ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਹੈਗਾ 1947 ਤੋਂ ਬਾਅਦ ਵੀ ਕੇਂਦਰ ਨਾਲ ਮੀਟਿੰਗ ਕਰਨ ਗਏ ਹੋਣ ਆਗੂ ਔਰ ਲੜਾਈ ਹੋਵੇ ਕੇਂਦਰ ਨਾਲ, ਔਰ ਪੰਜਾਬ ਦੀ ਸਰਕਾਰ ਪਿਛਲੇ 13 ਮਹੀਨਿਆਂ ਤੋਂ ਇਹ ਕਾਂ ਵਾਂਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ, ਔਰ ਇਹੀ ਭਗਵੰਤ ਮਾਨ ਜੀ ਲਾਹਾ ਲੈਂਦੇ ਹੋਣ, ਪੂਰੀ ਆਮ ਆਦਮੀ ਪਾਰਟੀ, ਅਮਨ ਅਰੋੜਾ ਜੀ ਵਰਗੇ ਬੰਦੇ, ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ, ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ, ਔਰ ਕੇਂਦਰ ਨੇ ਕੰਧਾਂ ਕੱਢ ਕੇ ਇਹ ਸੜਕਾਂ ਰਖਵਾਈਆਂ ਹੋਈਆਂ ਨੇ। ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੋਵੇ ਔਰ ਸਾਨੂੰ ਸਮਝ ਨਹੀਂ ਆਈ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ, ਅਸਲ ਵਿੱਚ ਉਹ ਯੁੱਧ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ। ਜਿਹੜੀਆਂ ਲਹਿਰਾਂ ਉੱਠ ਰਹੀਆਂ ਸੀ, ਉਹਨਾਂ ਨੂੰ ਕੁਚਲਣਾ ਸੀਗਾ। ਹਾਂ, ਉਹ ਇਹ ਇੱਕ ਢੰਗ ਨਾਲ ਚਲਾਇਆ ਗਿਆ ਵੀ ਜਿਹੜੇ ਨਸ਼ਿਆਂ ਤੋਂ ਲੋਕ ਪੀੜਤ ਨੇ, ਜਦੋਂ ਵੱਡੀਆਂ ਫੋਰਸਾਂ ਪੰਜਾਬ ਦੇ ਅੰਦਰ ਘੁੰਮਣਗੀਆਂ, ਲੋਕ ਨਸ਼ਿਆਂ ਤੋਂ ਛੁਟਕਾਰਾ ਚਾਹੁੰਦੇ ਨੇ, ਤੇ ਦਿਖਾਲਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ, ਪਰ ਉਹਦਾ ਲੁਕਵਾਂ ਏਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ। ਔਰ ਇਹ ਤੋਂ ਬਾਅਦ ਜਦੋਂ ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੱਦਿਆ ਸੀ, ਉਹਦੇ ਵਿੱਚ ਖੁੱਡੀਆਂ ਸਾਹਿਬ ਤੇ ਆਪਣਾ ਕਟਾਰੂਚੱਕ ਜੀ ਸੀਗੇ। ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਐਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ, ਤੁਸੀਂ ਕੀ ਮੋਰਚੇ ਨੂੰ ਚੁਕਾਉਣਾ ਚਾਹੁੰਦੇ ਹੋ? ਤੇ ਕਟਾਰੂਚੱਕ ਇੱਕ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਸਪਸ਼ਟ ਕਹਿੰਦੇ ਵੀ ਕਦੀ ਵੀ ਨਾ ਸੋਚੋ, ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਇਹ ਨਸ਼ਿਆਂ ਦੇ ਖਿਲਾਫ ਆ। ਤੇ ਇਹ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ। ਸੰਕੇਤ ਤਾਂ ਸਾਨੂੰ ਜਿੱਦਣ ਰਾਤ ਇਕੱਠੇ ਹੋਏ ਆ ਉਦੋਂ ਵੀ ਸੀਗੇ, ਸਵੇਰੇ ਵੀ ਸ਼ੰਕੇ ਸੀਗੇ, ਉੱਥੇ ਵੀ ਸ਼ੰਕੇ ਸੀਗੇ, ਪਰ ਇਸ ਕਿਸਮ ਦੀਆਂ ਗੱਲਾਂ ਸੀ ਵੀ ਸਰਕਾਰ ਮੀਟਿੰਗ ਔਰ ਮੀਟਿੰਗ ਤੋਂ ਬਾਅਦ ਅਗਲੀ ਮੀਟਿੰਗ ਨਿਕਲ ਆਈ, ਠੀਕ ਆ ਜੀ, ਫਿਰ ਕਿਵੇਂ ਹੋ ਜਾਊਗਾ? ਇਸ ਕਰਕੇ ਜਿਹੜੇ ਕਹਿੰਦੇ ਆ ਨਾ ਅਖਬਾਰਾਂ 'ਚ ਆ ਰਿਹਾ ਵੀ ਅਸੀਂ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਨੂੰ ਫੜਿਆ, ਨਹੀਂ, ਮੈਨੂੰ ਤਾਂ ਚੰਡੀਗੜ੍ਹ ਦੀ ਹੱਦ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਸੀਗਾ, ਇਹ 'ਚ ਕੋਈ ਰੌਲਾ ਨਹੀਂ। ਔਰ ਇਸ ਗੱਲ ਦਾ ਦੁੱਖ ਵੀ ਆ ਵੀ ਜਿਵੇਂ ਇਹਨਾਂ ਨੇ ਸਪੋਕਸਮੈਨ ਦੇ ਪੱਤਰਕਾਰ ਕੁਲਦੀਪ ਸਿੰਘ ਨਾਲ ਬਿਹੇਵ ਕੀਤਾ, ਜਿਵੇਂ ਉਹਨੂੰ ਪੁਲਿਸ ਪਈ ਆ ਉੱਥੇ ਮੇਰੇ ਸਾਹਮਣੇ, ਔਰ ਜਿਵੇਂ ਪੀਟੀਸੀ ਦਾ ਪੱਤਰਕਾਰ, ਮੇਰੇ ਖਿਆਲ ਵੀ ਮੇਰਾ ਨਾਮ ਮੁੰਡਾ ਕੰਗ ਸੀਗਾ, ਜਿਵੇਂ ਉਹਨੂੰ ਪਈ ਆ, ਜਿਵੇਂ ਉਹਦਾ ਮੋਬਾਈਲ ਤੋੜਨ ਪਈ ਆ। ਤੇ ਮੈਂ ਕਹਿੰਦਾ ਭਗਵੰਤ ਮਾਨ ਜੀ, ਇਹ ਤੁਹਾਨੂੰ ਕਿਹਨੇ ਨੇ ਅਧਿਕਾਰ ਦਿੱਤੇ ਵੀ ਤੁਸੀਂ ਚੌਥੇ ਸਤੰਭ ਦਾ ਗਲਾ ਘੁੱਟੋ? ਤਾਂ ਸਾਡੇ ਨਾਲ ਜੋ ਕਰਨਾ ਸੀ ਉਹ ਕਰਨਾ ਹੀ ਸੀਗਾ। ਤੇ ਇਸ ਕਰਕੇ ਫਿਰ ਉੱਥੋਂ ਮੈਨੂੰ ਫੜ ਕੇ ਇੱਥੇ ਕਿਲੇ 'ਚ ਹੀ ਸਾਰੇ ਆਗੂਆਂ ਨੂੰ ਲਿਆਂਦਾ ਸੀਗਾ। ਇੱਕ ਪੱਤਰਕਾਰ ਤੁਹਾਡਾ ਮੈਂ ਪਛਾਣਦਾ ਖੜਾ ਸੀਗਾ ਜਦੋਂ ਮੈਂ ਇੱਥੇ ਪਹੁੰਚ ਰਿਹਾ ਸੀਗਾ। ਔਰ ਉਦੋਂ ਗਾਂਹ ਸਾਨੂੰ ਰਾਤ ਦੇ 12 ਵਜੇ ਪਟਿਆਲਾ ਜੇਲ੍ਹ ਖੜਿਆ ਗਿਆ। ਔਰ ਲਗਭਗ 26 ਨੂੰ ਫਿਰ ਲਗਭਗ ਸਾਡਾ ਸੁਪਰਡੈਂਟ ਨੇ ਸੱਦ ਕੇ ਕਿਹਾ ਵੀ ਤੁਹਾਡਾ ਚਲਾਨ ਕਰ ਦਿੱਤਾ ਗਿਆ, ਮੈਂ ਮਜਬੂਰ ਹਾਂ, ਤੁਹਾਨੂੰ ਜਿਹੜਾ ਵਾ ਮੁਕਤਸਰ ਜੇਲ੍ਹ ਭੇਜਣਾ ਵਾ, ਰਾਏ ਸਾਹਿਬ ਨੂੰ ਫਰੀਦਕੋਟ ਜੇਲ੍ਹ ਭੇਜਣਾ ਵਾ, ਔਰ ਬੀਬੀ ਜਿਹੜੀ ਸੁਖਵਿੰਦਰ ਕੌਰ ਜੀ ਉਹਨੂੰ ਅਸੀਂ ਲੁਧਿਆਣੇ ਭੇਜਣਾ। ਕਿ ਤੁਹਾਡੇ ਨਾਲ ਕੋਈ ਰੌਲਾ ਨਹੀਂ, ਸਾਨੂੰ ਭੇਜ ਦਿਓ। ਉਦੋਂ ਪਹਿਲੇ 400 ਕਿਸਾਨ ਰਿਹਾ ਕਰ ਦਿੱਤਾ ਗਿਆ ਸੀਗਾ। ਤੇ ਅੱਜ ਮੈਨੂੰ ਅਰਲੀ ਮਾਰਨਿੰਗ ਫੋਨ ਆਇਆ ਵੀ ਤੁਹਾਨੂੰ ਰਿਹਾਈ ਕੀਤੀ ਜਾਂਦੀ ਆ। ਤੇ ਮੈਂ 6 ਵਜੇ ਸ਼੍ਰੀ ਮੁਕਤਸਰ ਸਾਹਿਬ ਜੇਲ੍ਹ ਚੋਂ ਨਿਕਲਿਆ। ਕਹਿੰਦੇ ਸੀ ਘਰ ਜਾਣਾ, ਮੈਂ ਕਿਹਾ ਨਹੀਂ, ਮੇਰੀ ਗੱਡੀ ਲੱਗੀ ਆ ਇੱਥੇ, ਮੈਂ ਪਹਿਲੋਂ ਭਾਈ ਬਹਾਦਰਗੜ੍ਹ ਕਿਲੇ ਜਾਣਾ, ਉੱਥੋਂ ਗੱਡੀ ਲੈਣੀ ਆ, ਬਾਹਰ ਜਾ ਕੇ ਦੇਖਦੇ ਆਪਣੇ ਸਾਥੀ ਕਿੱਥੇ, ਫਿਰ ਆਪਦੇ ਪਿੰਡ ਨੂੰ ਜਾਊਂਗਾ, ਪਿੰਡ ਜਾਣ ਦੀ ਕੋਈ ਕਾਹਲ ਨਹੀਂ ਹੈਗੀ ਸਾਨੂੰ। ਸੋ ਇਸ ਕਰਕੇ ਤੇ ਇਹ ਘਟਨਾਕ੍ਰਮ ਸੀਗਾ। ਤੇ ਮੇਰਾ ਆਪਣਾ ਮੰਨਣਾ ਇਹ ਨਾ ਦੋਵਾਂ ਮੋਰਚਿਆਂ ਦਾ ਕੋਈ ਇਸ ਕਿਸਮ ਦੀ ਜੱਜਮੈਂਟ ਜੇ, ਨਾ ਮੇਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ। ਮੇਰਾ ਸਾਫ਼ ਮੰਨਣਾ ਵਾ ਵੀ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਨਾਲ ਰਲ ਗਈ ਆ। ਉਹ ਭਗਵੰਤ ਮਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਆ, ਨਾ ਮਜ਼ਦੂਰਾਂ ਦੀ, ਨਾ ਮੁਲਾਜ਼ਮਾਂ ਦੀ, ਨਾ ਆਮ ਜਨਤਾ ਦੀ। ਕੱਲੇ ਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ, ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ, ਜੋ ਅਸੀਂ ਹੁਣ ਸੋਚ ਰਹੇ ਜੋ ਬਿਹੇਵ ਹੋ ਰਿਹਾ। ਔਰ ਮੇਰਾ ਆਪਣਾ ਮੰਨਣਾ ਵਾ ਵੀ ਇਹ 2027 ਦੇ ਵਿੱਚ ਇਹ ਇਕੱਠੇ ਇਲੈਕਸ਼ਨ, ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ। ਅੰਦਰ ਖਾਤੇ ਇਹਨਾਂ ਦਾ ਗੱਠਜੋੜ ਹੋ ਗਿਆ, ਆਪ ਦੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦਿਆਂ ਨੂੰ ਜਾਂ ਈਡੀ ਤੋਂ ਬਚਣ ਵਾਸਤੇ ਆਹ ਜਿਹੜਾ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ। ਔਰ ਅਸੀਂ ਤਾਂ ਸਵਾਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਪਹਿਲਾਂ ਇਹ ਦੱਸ ਦਿਓ ਵੀ ਰਸਤੇ ਖੱਟਰ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕੰਧਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ? ਇਹਦਾ ਸਪਸ਼ਟੀਕਰਨ ਦਿਓ। ਅਸੀਂ ਮੰਗਦੇ ਹਾਂ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਮੰਗਦੇ ਹਾਂ। ਦੂਜਾ, ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਏ ਸੀ ਵੀ ਚਾਹੇ ਉਹ ਵਪਾਰੀ ਆ, ਚਾਹੇ ਟਰਾਂਸਪੋਰਟਰ ਆ, ਚਾਹੇ ਆਮ ਜਨਤਾ ਵਾ, ਵੀ ਉਹਨਾਂ ਦਾ ਨੁਕਸਾਨ ਹੋ ਰਿਹਾ, ਰਸਤਾ ਖੋਲ੍ਹਿਆ ਜਾਵੇ। ਅਸੀਂ ਰਸਤਾ ਖੋਲ੍ਹਣ ਦੇ ਵਿਰੁੱਧ ਕਦੀ ਵੀ ਨਹੀਂ ਰਹੇ। ਅਸੀਂ ਸਗੋਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਤਾਂ ਰਸਤੇ ਵਿੱਚ ਰੋਕਿਆ ਗਿਆ ਔਰ ਬਹਾਨਾ ਭਾਲ ਕੇ ਵੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਵੀ ਇਹ ਰਸਤੇ ਖੋਲ੍ਹੇ ਜਾਣ। ਅਮਨ ਅਰੋੜਾ ਜੀ ਕਹਿੰਦੇ, ਮੈਂ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ, ਅਸੀਂ ਵੀ ਜਾਣਨਾ ਚਾਹੁੰਦੇ ਵੀ ਕਿਹੜੀ ਏਜੰਸੀ ਕਹਿ ਰਹੀ ਆ ਤੇ ਸਾਨੂੰ ਪਤਾ ਲੱਗ ਜੇ। ਕੋਈ ਨਹੀਂ, ਇਹ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਵਾ, ਦਵਾਂਗੇ। ਹੁਣ ਸਾਨੂੰ ਲੱਗਦਾ ਵੀ ਜਿਵੇਂ ਪਹਿਲਾਂ ਦੇਖੋ ਨਾ, ਕਾਬਲ ਤੋਂ ਧਾੜਵੀ ਚੜ੍ਹਦੇ ਹੁੰਦੇ ਸੀਗੇ, ਤੁਹਾਨੂੰ ਪਤਾ, ਹੁਣ ਧਾੜਵੀ ਵਾਸ਼ਿੰਗਟਨ ਤੋਂ ਚੜ੍ਹਦੇ ਨੇ। ਪਹਿਲਾਂ ਦਿੱਲੀ ਦਾ ਤਖਤ ਨਾਲ ਰਲ ਕੇ ਅਬਦਾਲੀ ਨੂੰ ਹਮਲਾਵਰ ਕਹਿੰਦਾ ਹੁੰਦਾ ਸੀ, ਨਾਲ ਲਾਹੌਰ ਦਾ ਤਖਤ। ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਧਾਰ ਗਿਆ ਔਰ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਜ਼ਕਰੀਆ ਖਾਨ ਵਾ। ਤੇ ਮੈਨੂੰ ਲੱਗਦਾ ਮੇਰੇ ਪਰਸਨਲ ਵੀ ਹੈ, ਪਹਿਲਾਂ ਜ਼ਕਰੀਆ ਖਾਨ ਨਾਲ ਸਾਨੂੰ ਨਿਬੜ ਲੈਣਾ ਚਾਹੀਦਾ, ਅਬਦਾਲੀ ਨਾਲ ਵੀ ਨਿਬੜਦੇ ਰਹਾਂਗੇ। ਪਹਿਲਾਂ ਜਿਹੜਾ ਮੁੱਤਰੂ ਮੁੱਤਰੂ ਆ, ਇਹਦਾ ਅਰਥ ਕੱਢ ਲੈਣਾ ਚਾਹੀਦਾ ਸਾਨੂੰ ਹੁਣ। ਕੋਈ ਨਹੀਂ, ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ। ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ, ਉਹਨੂੰ ਕਹੋ ਦੋਹਰੇ ਗ੍ਰਿਫਤਾਰ ਕਰ ਲਓ। ਗ੍ਰਿਫਤਾਰੀਆਂ ਤੋਂ ਡਰਦੇ ਥੋੜੇ ਆ। ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਾਣਾ, ਤੇ ਸਿੱਧੂ ਸਾਹਿਬ ਨਾਲ ਸਾਡਾ ਪਰਸਨਲ ਰੌਲਾ ਕੋਈ ਨਹੀਂਗਾ। ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ, ਅੰਦੋਲਨ ਐਂ ਚੱਲਣੇ ਆ, ਨਾ ਡਰੇ ਆ ਨਾ ਡਰਾਂਗੇ। ਕੱਲ ਵੀ ਅੰਦੋਲਨ ਕਰਦੇ ਸੀ, ਹੁਣ ਵੀ। ਹਾਂ, ਅੰਦੋਲਨ ਦਾ ਕੀ ਰੂਪ ਹੋਊਗਾ, ਉਹਦਾ ਕਿਸ ਢੰਗ ਦਾ ਤਰੀਕਾ ਹੋਊਗਾ, ਇਹ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ। ਅੰਦੋਲਨ ਅਸੀਂ 12 ਮੰਗਾਂ ਤੇ, ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ, ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲੱਗਾ, ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਤੇ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿਹਨੇ ਚੁੱਕੀ ਆ, ਸਾਡੀ ਫਰਿੱਜ ਕਿਹਨੇ ਚੁੱਕੀ ਆ, ਸਾਡਾ ਏਸੀ ਕਿਹਨੇ ਚੁੱਕਿਆ, ਸਾਡਾ ਕਹੀਂ, ਕਿਉਂਕਿ ਸਾਰੀ ਰਿਕਾਰਡਿੰਗ ਹੋ ਰਹੀ ਆ, ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬਣਦੀ ਨਾ ਭਰਪਾਈ। ਹਜੇ ਭਰਪਾਈ ਵਾਲਾ ਮੁੱਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ਧੱਕੇ ਨਾਲ ਕੁੱਟਿਆ, ਜਿਵੇਂ ਬ੍ਰਹਮਕੇ ਸਾਹਿਬ ਦੇ ਬਾਰੇ ਆ ਰਿਹਾ ਵੀ ਬ੍ਰਹਮਕੇ ਸਾਹਿਬ ਨੂੰ ਐਸਐਚਓ ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ, ਉਹਨੇ ਕੁੱਟਿਆ। ਸਾਡਾ ਐਸਐਚਓ ਨਾਲ ਵੀ ਪਰਸਨਲ ਕੋਈ ਨਹੀਂ ਹੈਗਾ, ਪਰ ਜੇ ਜਿਹੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜ਼ਿਆਦਤੀ ਕੀਤੀ ਆ, ਕਿਸੇ ਕਿਸਾਨ ਮਜ਼ਦੂਰ ਆਮ ਨਾਲ ਕੀਤੀ ਆ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਸ਼ਰਾਰਤੀ ਤੱਤਵ ਵਾੜ ਕੇ ਚੋਰੀਆਂ ਕਰਾਈਆਂ ਪੰਜਾਬ ਸਰਕਾਰ ਨੇ, ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਜਾਣਦੇ ਹੋ ਜਿਵੇਂ ਇੱਕ ਐਮਐਲਏ ਤੇ ਇਲਜ਼ਾਮ ਲਗਾਏ ਜਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ, ਤਾਂ ਜਵਾਬਦੇਹੀ ਦੇਣੀ ਚਾਹੀਦੀ ਆ। ਇਹੋ ਜਿਹੇ ਐਮਐਲਏ ਨੂੰ ਕਰਨਾ ਕੀ ਹੈਗਾ? ਸਪਸ਼ਟ ਕਰਨ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਪਾਰਟੀ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਸਪਸ਼ਟ ਕਰਨ ਵੀ ਇਹ ਕੀ ਕੀਤਾ ਹੈਗਾ, ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ। ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ 24 ਦੀ ਪੀਸੀ ਦੇ ਵਿੱਚ ਦੋਵਾਂ ਫੋਰਮਾਂ ਨੇ ਕੀਤਾ ਸੀਗਾ, ਉਹ ਐਜ਼ ਏ ਕੰਟੀਨਿਊਟੀ ਰਹਿਣਗੇ, ਉਹਦੇ 'ਚ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫੇਰ ਬਦਲ ਕਰਨ ਦਾ। ਅਸੀਂ ਆਏ ਆ, ਹੁਣ ਦੂਜੇ ਸਾਥੀਆਂ ਨਾਲ ਵੀ, ਦੂਜੇ ਫੋਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ, ਗੱਲ ਕਰਕੇ ਅਗਲਾ ਕੀ ਪੈਂਤੜਾ ਹੁੰਦਾ। ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ, ਮੈਂ ਪ੍ਰੈਸ ਨੂੰ ਵੀ ਕਹਿਣਾ, ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਜਾਇਜ਼ਾ ਵੀ ਲੈਣਾ ਚਾਹਾਂਗੇ ਵੀ ਕੀ ਹਾਲਾਤ ਨੇ, ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ, ਕਰਾਂਗੇ, ਕਿਉਂਕਿ ਲੋਕ ਨੇ ਯਾਰ, ਅਸੀਂ ਪੁਆਧ ਵਾਲਿਆਂ ਦਾ ਖਾਸ ਕਰਕੇ ਧੰਨਵਾਦੀ ਹਾਂ, ਕੋਈ ਗਿਲਾ ਨਹੀਂ ਸਾਨੂੰ ਲੋਕਾਂ ਦੇ। ਜਿੱਦਾਂ ਪੁਆਧੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ, ਚਾਹੇ ਹਰਿਆਣਾ, ਉਹਦਾ ਦੇਣ ਨਹੀਂ ਦੇ ਸਕੇ। ਇੰਨੀਆਂ ਸਾਜ਼ਿਸ਼ਾਂ ਦੇ ਬਾਵਜੂਦ, ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਪੁਆਧ ਵਾਲੇ ਸਾਡੇ ਨਾਲ ਖੜੇ ਰਹੇ। ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਵੀ ਇਹ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤੇ ਸਾਨੂੰ ਪੁਲਿਸ ਨੇ ਕੁੱਟਿਆ ਔਰ ਪ੍ਰੈਸ 'ਚ ਇਹ ਚਲਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ। ਲੋਕਲ ਲੋਕਾਂ ਦਾ ਕੱਲ ਵੀ ਸਮਰਥਨ ਸੀਗਾ, ਅੱਜ ਵੀ ਸਮਰਥਨ ਹੈਗਾ ਸਾਡੇ ਨਾਲ।
ਪੰਧੇਰ ਸਾਹਿਬ, ਤੁਸੀਂ ਜੇਲ੍ਹ ਦੇ
ਅਸੀਂ ਜੇਲ੍ਹ ਦੇ ਵਿੱਚ ਇੱਥੇ ਬਹੁਤ ਵੱਡਾ ਹਿੱਸਾ ਸੀਗਾ।
ਅਜਿਹੀ ਕੋਈ ਵੀ ਗੱਲ ਨਹੀਂ ਹੋਈ ਜਿਹੜੀ ਅਸੀਂ ਪਰੇਸ਼ਾਨੀ ਵਾਲੀ। ਦੇਖੋ, ਜੇਲ੍ਹ ਦੇ ਅੰਦਰ ਤੁਸੀਂ ਵੇਖੋ, ਨਾ ਖਾਣਾ ਠੀਕ ਦਾ ਹੁੰਦਾ, ਨਾ ਚਾਹ ਠੀਕ ਦੀ ਹੁੰਦੀ ਆ। ਅਸੀਂ ਸਟਰਗਲ ਕਰਕੇ ਆਪਣਾ ਖਾਣਾ ਮੰਗਵਾਇਆ, ਜੋ ਸਕੇਲ ਬਣਦਾ ਸੀ 400 ਰੁਪਇਆ ਪਰ ਹੈੱਡ। ਅਸੀਂ ਕਿਹਾ ਸੀ ਮੈਨਿਊ ਕੱਢੋ ਸਾਡੇ ਸਾਹਮਣੇ ਔਰ ਐਕਟ ਕੱਢੋ ਜੇਲ੍ਹ ਦਾ, ਸਾਨੂੰ ਉਹਦੇ ਮੁਤਾਬਕ ਸਭ ਕੁਝ ਮੁਹੱਈਆ ਕਰੋ। ਤੇ ਅਸੀਂ ਲੜ ਕੇ ਆਪਣੀ ਸਟਰਗਲ ਕਰਕੇ ਅੰਦਰ ਜਾਂਦੇ, ਅਸੀਂ ਡਿਉਢੀ ਦੇ ਅਗਲੇ ਬੰਨੇ ਸਟੇਜ ਲਾਤੀ ਸੀ ਸਾਰੇ ਆਗੂਆਂ ਨੇ ਵੀ ਅਸੀਂ ਨਾ ਇਹੋ ਜਿਹੀ ਕੋਈ ਭੁੱਖ ਹੜਤਾਲ ਪਟਿਆਲੇ ਤਾਂ ਨਹੀਂ ਚੱਲੀ ਹੈਗੀ, ਬਾਕੀ ਚੱਲੀ ਹੋਊ, ਮੇਰੀ ਸੁਣ ਲਿਓ, ਠੀਕ ਆ। ਹਾਂ, ਔਰ ਇਹਦੋਂ ਗਾਹਾਂ ਜੇਲ੍ਹ ਦੇ ਅੰਦਰ ਭਰਾਓ ਨਸ਼ਾ ਵੀ ਚੱਲਦਾ ਜੇ, ਮੋਬਾਈਲ ਵੀ ਚੱਲਦੇ। ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ, ਮੈਂ ਤਾਂ ਅੱਜ ਵੀ ਕਹਿੰਦਾ ਭਗਵੰਤ ਮਾਨ ਜੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ 'ਚ ਚੱਲੀਏ। ਜੇ ਅੰਦਰ ਨਾ ਮੋਬਾਈਲ ਹੋਣ, ਅੰਦਰ ਸਮੈਕ ਨਾ ਵਿਕਦੀ ਹੋਏ ਤੇ ਸਾਨੂੰ ਅਸੀਂ ਜਥੇਬੰਦੀ ਛੱਡ ਦਾਂਗੇ ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ। ਤੁਹਾਡਾ ਨਕਲੀ ਆ ਇਹ ਯੁੱਧ ਨਸ਼ਿਆਂ ਵਿਰੁੱਧ। ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਤੁਹਾਡਾ ਕੁਝ ਵੀ ਨਹੀਂ ਰੁਕਿਆ ਹੈਗਾ, ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ। ਹਾਂ, ਹਿੰਦੀ ਥੋੜੀ।
ਇੱਕ ਬੂਟਾ ਸਿੰਘ ਸ਼ਾਦੀਪੁਰ ਨੇ ਕਿਹਾ ਕਿ ਜੇ ਅਸੀਂ ਇਕੱਠੇ ਹੋ ਕੇ ਚੱਲਦੇ ਤੇ ਅੱਜ ਇਹ ਕਿਸਾਨਾਂ ਦਾ ਹਾਲ ਨਹੀਂ ਹੋਣਾ ਸੀਗਾ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਇਕੱਠੇ ਹੋਣ ਦੀ ਵੀ ਤੁਹਾਡੀ ਮੀਟਿੰਗ ਹੋਈਆਂ ਨੇ।
ਸਵਾਲ ਤਾਂ ਮੈਂ ਕਹਿੰਦਾ ਵੀ ਏਕਤਾ ਦੀ ਲੋੜ ਹੈ, ਸਾਰੇ ਹੀ ਸਮਝਦੇ ਹਾਂ ਅਸੀਂ, ਇਹ 'ਚ ਕੋਈ ਦੋ ਰਾਏ ਨਹੀਂ। ਮੈਂ ਹਿੰਦੀ 'ਚ 2 ਮਿੰਟ ਬੋਲਦਾ। आज लगभग मुझे जो है श्री मुक्तसर साहब जेल से रिहा किया गया। जिस तरह आप जानते हैं, 19 मार्च को केंद्रीय मंत्री पीयूष गोयल जी और हमारे खेतीबाड़ी मंत्री चौहान जी और अन्य मंत्री आए थे और हमने देखा 1947 के बाद पहली बार हमने देखा कि किसान लीडरों को मीटिंग में बुलाकर गिरफ्तार किया गया। और वो सरकार जो भगवंत मान की सरकार है, आम आदमी पार्टी की सरकार है, वो कहती थी कि इनका आंदोलन केंद्र के खिलाफ है। भगवंत मान जी स्वयं कहते रहे हैं कि जो रोड के ऊपर दीवारें निकाली गई हैं वो मोदी सरकार ने निकाली है, मोदी सरकार किसानों के ऊपर जुल्म कर रही है। अब मुझे नहीं पता कि रातों रात क्या हुआ, आपने दिल्ली के मंत्रियों की जान बचाने के लिए या ईडी के डर से केंद्र के साथ मोदी जी और गृह मंत्री जी के साथ समझौता कर कर पंजाब सरकार ने बलपूर्वक ढंग से जिस तरह से मोर्चे को खदेड़ा है, ये सवाल खड़ा होता है। और आज हम सवाल करते हैं कि भगवंत मान जी आज भी बताइए, हम इस बात से सहमत रहे हैं कि अगर जहां भी रोड रुकेगी, हमें कौन सा रोड रोकने का शौक है। जहां ये बोला जा रहा है कि आम लोगों को तकलीफ थी, व्यापारियों को तकलीफ थी, ट्रांसपोर्टरों को तकलीफ थी, हम बोलते बिल्कुल सही है, लेकिन हमने कब कहा था भी रोड बंद की जाए? लेकिन आज भी एक किसान ने खुदकुशी किया। क्या जो लाखों किसान खुदकुशियां कर रहे हैं कर्ज के कारण, जो इतनी बड़ी किसानी परेशान है, उसकी भी किसी को तकलीफ है तो हमें जरूर बताया जाए। तो इसलिए हमें अब लगता है, जब पहले पंजाब पर हमला होता था तो ये अफगानिस्तान से होता था, अब्दाली आता था, दिल्ली का तख्त और लाहौर का तख्त मिलकर हमारे ऊपर अटैक करते थे। अब जो कॉरपोरेट मॉडल है, वाशिंगटन से हमला नीति बनती है कॉरपोरेट की, अब दिल्ली से अब्दाली मिल जाते हैं और पंजाब से जकरिया खान मिल जाते हैं, तो ये मिलकर हमारे ऊपर अटैक करते हैं। और हम लिखते हैं, अगर सरकार इकट्ठी हो रही तो किसान लीडरों को भी इकट्ठा करना चाहिए। हम चाहेंगे, मेरा ये व्यक्तिगत मत है कि पहले जकरिया खान से हमें निपटना चाहिए। जो मुतरू मुतरू शब्द आपने प्रचलित हुआ, आप सुना है थोड़ा सा, इससे पहले सबको मिलकर हिसाब किताब बराबर करना चाहिए। केंद्र के खिलाफ भी आंदोलन करते रहेंगे, पंजाब के खिलाफ भी 12 मांगों को लेकर। और आज चाहेंगे कि जितना भी हमारा बॉर्डरों के ऊपर नुकसान हुआ है, हर तरह का, चाहे वो एसी हो, फ्रिज हो, टेंट हो, स्टेज हो, स्पीकर हो, कुछ भी हो, ट्रैक्टर ट्रॉली हो, सबकी भरपाई सरकार को करनी चाहिए। क्योंकि डीआईजी सिद्धू साहब बोलते थे भी हमारी सबके ऊपर वीडियो लगी हुई है और हम सब रिकॉर्डिंग कर रहे हैं, तो उनको मालूम होगा कहां कहां चोरी हुई, कहां कहां माल गया है। और जिन भी अधिकारियों ने किसान लीडरों के ऊपर लाठी चलाई है, दुर्व्यवहार किया है, आम किसान से, आम किसी लोग से किया, उनके खिलाफ कार्रवाई हो। और जिन्होंने भी शरारती तत्वों ने, जो भी खनौरी हो या शंभू हो, जहां से चोरी किया, उनके खिलाफ पर्चे होने चाहिए। जो 24 की पीसी में दोनों फोरमों ने ऐलान किया था, वो जारी रहेगा, उसको हम रोकने वाले नहीं हैं। जहां तक एकता का सवाल आप प्रश्न कर रहे हैं, मैं पहले दिन से केएमएम और मेरा निजी तौर से मत रहा है, हम पूरी तरह करते रहे भी। जितनी बड़ी मांगे हैं आज भी सरकार से निपटना अलग बात है, सभी को इकट्ठे होकर आंदोलन करना चाहिए। हम लड़ते भी मोदी के खिलाफ है, पंजाब सरकार के खिलाफ है, दुश्मन भी हमारा एक ही है, हमारी मांगे भी एक है। तो हम आज भी कहते हैं कि सबको मिलकर आंदोलन करना चाहिए।